ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗਾਂ ਦੀ ਵੀਡੀਓ ਲੈ ਕੇ ਆਏ ਜੀ। ਦੋ ਵਹਿੜਾਂ ਤਾਜ਼ੀਆਂ ਸੂਈਆਂ ਨੇ, ਇੱਕ ਤੋਕੜ ਗੱਬਣ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਵੀਰ ਜੀ, ਵਧੀਆ ਜੀ।
ਵਧੀਆ ਚੱਲਦਾ ਕੰਮ ਕਾਰ?
ਹਾਂਜੀ, ਬਹੁਤ ਸ਼ੁਕਰ ਆ ਪ੍ਰਮਾਤਮਾ ਦਾ ਜੀ।
ਚਲੋ ਬਾਈ, ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਵੀਰ ਰਾਜਵਿੰਦਰ ਖਾਨ, ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ ਜੀ।
ਨੇੜੇ ਪਿੰਡ ਰਾਈਏ ਦੇ?
ਨੇੜੇ ਢਵਾਲੀ ਰਹਿ ਜਾਂਦਾ ਜੀ, ਢਿੰਗੜ। ਜਾਣੀ ਮੈਂ ਪਿਛਲੀ ਵੀਡੀਓ 'ਚ ਦੱਸਿਆ ਸੀ ਵੀ ਰਾਮਪੁਰਾ ਭਦੌੜ ਤਾਪਾ ਇਹਦੇ ਵਿਚਾਲੇ ਰਹਿ ਜਾਂਦਾ, 12-12 ਕਿਲੋਮੀਟਰ ਰਹਿ ਜਾਂਦਾ। ਹਾਂਜੀ।
ਮੋਬਾਈਲ ਨੰਬਰ ਬੋਲੋ।
98729 22304।
ਠੀਕ ਹੈ। ਜਿਹੜੀ ਪਹਿਲੇ ਨੰਬਰ ਦੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਵੀਰ ਜੀ ਦੂਜਾ ਸੂਆ ਸੂਈ ਹੈ ਜੀ, ਆਪਾਂ ਮੰਡੀ ਦੇ ਵਿੱਚੋਂ ਲਈ ਹੈਗੀ, ਸੂਈ ਜਾਂਦੀ ਸੀ ਜਦੋਂ ਧਨੌਲੇ ਤੋਂ ਲਈ ਹੈ ਇਹ।
ਠੀਕ ਹੈ ਬਾਈ।
ਇਹ ਵਿੱਚ ਕਹਿੰਦਾ ਦੁੱਧ ਵਾਲੇ ਦੀ ਸੇਵਾ ਦਾ ਹੁੰਦਾ ਹਨਾ।
ਹੂੰ।
ਵਿੱਚ ਲੱਗਾ ਇਹਦੇ ਮੈਂ ਪਿਛਲੀ ਵੀਡੀਓ 'ਚ ਦੁੱਧ ਯਾਰ ਤੁਹਾਡੇ ਕਰਮ ਆ। ਐਵੇਂ ਆਪਾਂ 50 ਕਿਲੋ ਕਹਿੰਦੇ ਨੇ, ਜਿਹੜਾ ਹੁਣ ਚੋਣ ਦਾ ਇਸ ਟਾਈਮ ਦੁੱਧ ਹੈ 8 8.5 ਕਿਲੋ ਟਾਈਮ ਦਾ ਦੁੱਧ ਹੈ।
ਠੀਕ ਹੈ।
11 ਤਰੀਕ ਨੂੰ ਇਹ 10 ਨੂੰ ਸੂਈ ਹੈ ਇਹ।
ਹਾਂ, ਦੋਨੇ ਟਾਈਮਾਂ ਦਾ 16 ਲੀਟਰ?
ਹਾਂਜੀ, 16 ਲੀਟਰ।
ਠੀਕ ਆ ਬਾਈ। ਬੱਚਾ ਕੀ ਦੇਤਾ ਕਰਮ? ਬੱਚਾ ਦੇ।
ਬੱਚੇ ਦੀ ਕੁਆਲਿਟੀ ਬਹੁਤ ਚੰਗੀ ਹੈ।
ਠੀਕ ਆ ਬਾਈ, ਵੈੜ ਚੰਗੀ ਆ ਬਾਈ, ਫੇਸ ਬੜਾ ਚੰਗਾ, ਕੁਆਲਿਟੀ ਚੰਗੀ ਆ, ਨਾਸਾਂ ਨੂਸਾਂ ਗੁਲਾਬੀ ਆ ਤੇ ਪ੍ਰਿੰਟ ਕਰਮ ਵਾਲੀ ਦਾ ਬਹੁਤ ਚੰਗਾ, ਤੋਰਾ ਚੰਗਾ, ਜਿਵੇਂ ਆਪ ਆ ਬਾਈ ਉਵੇਂ ਥਣ ਲੱਗਿਆ, ਬੜਾ ਕਮਾਲ ਦਾ ਥਣ ਹਨਾ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਤੋਰਾ ਧਾਰਾ ਵੀ ਕਰਮ ਵਾਲੀ ਦਾ ਚੰਗਾ। ਤੇ ਕੀ ਮੁੱਲ ਆ ਫਿਰ ਜਾਇਜ਼ ਜਰਾ?
ਮੁੱਲ ਇਹਦਾ ਜੀ 75,000 ਰੁਪਏ।
ਮਾਨਤਾਨ ਹੋ ਜੀ?
ਹਾਂਜੀ ਹਾਂ।
75,000 ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੀ। ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਢਿੱਲਾਂ ਢੁੱਲਾਂ ਬਹੁਤ ਪਈਆਂ ਬਈ, ਹਜੇ ਚਵਾਈ ਚ ਪਿਆ ਘੰਟਾ, ਉਹਦੇ ਨੂੰ ਅਡਰ ਆ ਜਿਹੜਾ ਹੋਰ ਵੀ ਵਧੀਆ ਤਿਆਰ ਕਰ ਲੂਗੀ। ਨਾੜਾਂ ਨੂੜਾਂ ਕਰਮ ਵਾਲੀ ਦੇ ਚੰਗੀਆਂ ਨੇ, ਗੁਲਾਬੀ ਥਣ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਲੱਗਿਆ ਬਈ।
ਠੰਡੀ ਆ, ਬਰਫ ਵਰਗੀ ਜੀ।
ਸਹੀ ਗੱਲ ਆ ਬਈ, ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਅੱਗੇ ਵੀਰੇ 2 ਨੰਬਰ ਤੋਕੜ ਗੱਬਣ।
ਜੀ।
ਠੀਕ ਆ।
ਇਹਦਾ ਮੰਨ ਕੇ ਚੱਲੋ ਹੁਣ ਵੀ 7 ਕਿਲੋ ਦੁੱਧ ਹੈਗਾ।
ਠੀਕ ਆ।
ਇਹ 6 ਦੇ ਨੇੜੇ ਹੋ ਚੱਲੀ।
ਠੀਕ ਆ ਬਾਈ, ਚੈੱਕ ਕਰਵਾਈ ਵੀ ਆ?
ਗਰੰਟੀ ਅਗਲਾ ਕਰਵਾ ਕੇ ਲੈ ਕੇ ਜਾਵੇ।
ਬਹੁਤ ਠੀਕ ਆ ਬਾਈ, ਆਪਦੀ ਬਾਈ ਕਹਿੰਦਾ ਚੈੱਕ ਕਰਵਾ ਲਿਓ, ਤਸੱਲੀ ਕਰਾ ਲਿਓ ਬਾਈ। ਫੇਸ ਚੰਗਾ, ਕੱਦ ਵਿੱਡ ਠੀਕ ਆ, ਰੰਗ ਰੂਪ ਚੰਗਾ, ਤੋਰਾ ਤਾਰਾ ਚੰਗਾ, ਥਣ ਲੇਵਾ ਵੀ ਚੰਗਾ ਕਰਮ ਵਾਲੀ ਦਾ। ਤੇ ਕੀ ਮੁੱਲ ਆ ਜਾਇਜ਼ ਜਦ?
ਮੁੱਲ ਫੋਨ ਤੇ ਹੀ ਕਰ ਲਾਂਗੇ ਯਾਰ।
ਜਾਇਜ਼ ਹੀ ਹੋਊਗਾ?
ਹਾਂ, ਜਾਇਜ਼ ਹੀ ਹੋਊਗਾ, ਬਾਹਲਾ ਨਹੀਂ ਕਰਦੇ।
ਫੇਸ ਚੰਗਾ, ਬੋਦੀ ਬਾਦੀ ਚੰਗੀ ਆ, ਟੋਆ ਟਾ ਚੰਗਾ ਪੈਂਦਾ ਗਾ। ਮੁੱਲ ਬਾਈ ਕਹਿੰਦਾ ਫੋਨ ਤੇ ਕਰਾਂਗੇ, ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਜਾਇਜ਼ ਹੀ ਕਰਾਂਗੇ, ਬਾਹਲਾ ਨਹੀਂ ਕਰਦੇ ਬਾਈ ਕਹਿੰਦਾ। ਠੰਡੀ ਠੰਡੀ ਆ?
ਹਾਂਜੀ ਹਾਂ, ਬਰਫ ਵਰਗੀ।
ਲੈ ਬਾਈ, ਜਿਵੇਂ ਮਰਜ਼ੀ ਹੱਥ ਲਾਈ।
ਆਪਣੀ ਮਾਤਾ ਆ ਗਈ, ਮੰਨ ਕੇ 60 62 ਚੱਲਦੀ, ਉਹ ਨਹੀਂ ਚੋਣੀ, ਮੈਂ ਕਿਤੇ ਚੋਈ ਨਹੀਂ ਇਹ।
ਅੱਛਾ।
ਮਾਤਾ ਨੇ ਹੀ ਚੋਣੀ ਹੈ ਪੀੜੀ ਰੱਖ ਕੇ।
ਅੱਗੇ ਭਰਾ 2 3 ਨੰਬਰ ਨਗੀਨਾ, ਕਿਹੜਾ ਸੂਆ ਸੂਈ ਹੈ?
ਇਹ ਪਲੂਣ ਸੂਈ ਹੈ ਜੀ। ਇੱਧਰ ਡਾਕਟਰ ਸਾਹਿਬ ਮਾੜਾ ਅੱਗੇ ਆਇਓ।
ਹਾਂਜੀ।
ਕਿੰਨੇ ਦੰਦ ਆ ਬਈ?
ਪਿਓਰ ਦੋ।
ਦੋ ਦੰਦ।
ਪਿਓਰ ਦੋ। ਐਡੀਆਂ ਐਡੀਆਂ ਡਾਕਟਰ ਸਾਹਿਬ ਆਪਾਂ ਨੂੰ ਪਤਾ ਫੰਡਰਾਂ ਫਿਰਦੀਆਂ ਹਨਾ।
ਸਹੀ ਗੱਲ ਆ।
ਕੋਈ ਔਲ ਨਹੀਂ, ਪਰਸੋਂ ਸੂਈ ਹੈ, ਜੇਰ ਜੂਰ ਦੀ ਕਲੀਅਰ ਹੈ, ਦੋਨਾਂ ਪਾਸੇ ਬਹਿ ਕੇ ਚੋਣੀ, ਦੋਨਾਂ ਪਾਸੇ ਬਹਿ ਕੇ ਚੋਲੋ। ਐ ਭੋਰੇ ਨਹੀਂ ਵੀ ਜਾਂ ਲੱਤ ਜਾਂ ਸ਼ਰਤਾਂ।
ਠੀਕ ਆ। ਬੱਚਾ ਕੀ ਦੇਤਾ?
ਮਗਰ ਬੱਚਾ ਜੀ ਇਹਦੇ।
ਬੱਚਾ ਦੇ ਗਈ।
ਹਾਂਜੀ, ਬੌਲੀ ਹੁਣ ਇਸ ਟਾਈਮ ਹੈਗੀ ਜਿਹਦੇ ਥੱਲੇ 4 ਕਿਲੋ ਬੌਲੀ ਹੈਗੀ ਆ।
ਠੀਕ ਆ। ਤੋਰਾ ਤਾਰਾ ਚੰਗਾ, ਦੰਦਾਂ 'ਚ ਵੈੜ ਆ ਬਈ, ਰੰਗ ਰੂਪ ਚੰਗਾ ਬਈ, ਚੰਗੀ ਆ, ਬਟ ਅਡਰ ਕਮਾਲ ਦਾ ਹਨਾ ਬਈ। ਕੀ ਮੁੱਲ ਆ ਜਾਇਜ਼ ਇਹਦਾ?
ਇਹਦਾ ਫੋਨ ਤੇ ਕਰਾਂਗੇ।
ਜਾਇਜ਼ ਹੀ ਹੋਊਗਾ।
ਹਾਂ, ਜਾਇਜ਼ ਹੀ ਹੋਊਗਾ। ਬਾਹਲਾ ਮੁੱਲ ਕਰਨ ਦਾ ਕੀ, ਕਈ ਬੰਦਾ ਨਾ ਫੋਨ ਮੁੱਲ ਦੇਖ ਕੇ ਡਰ ਜਾਂਦਾ ਹਨਾ, ਉਹ ਕਿਸ ਤਰ੍ਹਾਂ ਕਿੱਦਾਂ ਦਾ ਹੁੰਦਾ, ਫਿਰ ਉਹ ਵਿਕਰੀ ਵੀ ਕਰਨਾ ਹੁੰਦਾ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਫੋਨ ਤੇ ਕਰਾਂਗੇ, ਮੁੱਲ ਆ ਜਿਹੜਾ ਬੈੜ ਦੇ ਹਿਸਾਬ ਨਾਲ ਜਾਇਜ਼ ਰੱਖਾਂਗੇ।
ਤੀਜਾ, ਸੌਰੀ, ਤੀਜਾ ਦਿਨ ਆ ਜੀ।
ਤੀਜਾ ਦਿਨ ਆ ਸੂਈ ਨੂੰ।
ਐਂ ਬੈਠ ਜਾਓ।
ਕਹਿੰਦੀ ਕੁਛ ਨਹੀਂ ਹੈ।
ਨਾ ਨਾ ਜੀ।
ਲੈ ਬਾਈ, ਜਿਵੇਂ ਮਰਜੀ ਬਾਈ ਕਹਿੰਦਾ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਮੰਨ ਕੇ ਚੱਲੋ ਜਿਹਨੇ ਗਰਮੀਆਂ ਦੇ ਵਿੱਚ, ਜਿਵੇਂ ਗਰਮੀ ਮੰਨੋ ਤੋਹਫਾ ਰੱਖਣਾ, ਤਾਂ ਡੈਰੀ ਜਾਣ ਦੀ ਲੋੜ ਨਹੀਂ ਆ, ਤਾਂ ਛੋਟੇ ਪਰਿਵਾਰ ਵਾਸਤੇ ਬਹੁਤ ਚੰਗੀ ਹੈ।
ਸਹੀ ਗੱਲ ਆ ਬਾਈ ਹਨਾ। ਤੇ ਸੂਈ ਸਵਾਈ ਆ, ਆਹ ਬੈੜ ਵੀ ਚੰਗੀ ਆ, ਤੋਕੜ ਗੱਬਣ ਆ ਵੀ ਤਾਜੀ ਸੂਈ ਵੀ ਆ, ਦੁੱਧ ਵੀ ਬਾਈ ਨੇ ਬਹੁਤ ਚੰਗਾ ਦੱਸਿਆ ਬਾਈ।
ਬਾਕੀ ਸਿਰੇ ਡਾਕਟਰ ਸਾਹਿਬ ਆਹ ਗਾਂ ਦੀ ਤਾਂ ਮੰਨ ਕੇ ਚਲੋ 6 ਦੇ ਨੇੜੇ ਜ਼ੀਰੋ ਫੈਂਟ ਆਉਂਦੀ ਆ।
ਠੀਕ ਆ।
ਆਪਣਾ ਮੁੰਡਾ ਡੈਰੀ ਵਾਲਾ ਯਾਰ ਮਿੱਤਰ, ਮੇਰੀ ਆਦਤ ਜਦੋਂ ਕੋਈ ਵੀ ਆਪਾਂ ਗਾਂ ਲੈ ਲੈਂਦੇ ਆ ਨਾ, ਮੇਰੀ ਆਦਤ ਮੈਂ ਸੈਂਪਲ ਲਵਾਉਣਾ ਹੀ ਲਵਾਉਣਾ ਆਪਾਂ।
ਠੀਕ ਆ।
ਮੈਂ ਦੁੱਧ ਇੰਨਾ ਵੀ ਜ਼ਿਆਦਾ ਐਂ ਲੱਗਦਾ ਮੈਂਹ ਦਾ ਦੁੱਧ ਹੀ ਆਪਾਂ ਪੀ ਰਹੇ ਨੇ।
ਠੀਕ ਆ ਬਾਈ।
ਇੱਕ ਨਾ ਡਾਕਟਰ ਸਾਹਿਬ ਉਧਰ ਆਪਣੇ ਕੋਲੇ ਗਾਂ ਆਈ ਹੈਗੀ, ਤੋਕੜ ਵੀ ਇਹ ਗੱਭਣ ਆ ਹਨਾ, ਇਹ ਬਿਲਕੁਲ ਖਾਲੀ ਹੈ।
ਅੱਛਾ।
ਜੇ ਕਈ ਵਾਰੀ ਕੋਈ ਬੰਦਾ ਆਸ਼ਿਕ ਹੁੰਦਾਗਾ ਵੀ ਯਾਰ ਮੈਂ ਇਹਨੂੰ ਰਖਾ ਲੂੰਗਾ, ਇਹਦਾ ਮੁੱਲ ਵੀ ਸਿਰਫ ਵੱਛੀਆਂ ਵਾਲਾ ਹੀ ਹੋਣਾ।
ਅੱਛਾ, ਦੁੱਧ ਹੈਗਾ?
ਦੁੱਧ 8-9 10 ਕਿਲੋ, 9 ਕਿਲੋ ਦੁੱਧ ਮੰਨੋ।
ਠੀਕ ਆ।
ਵੀ ਜੇ ਕੋਈ ਬੰਦਾ ਕਹੇ ਵੱਛੀ ਪਾਲਣ ਨੂੰ ਚੰਗੀ ਆ।
ਸਹੀ ਗੱਲ ਆ ਹਨਾ।
ਦੇਖੋ ਕਿੱਡਾ ਵਜਨ ਵਜੂਦ ਆ।
ਸਹੀ ਗੱਲ ਆ ਬਾਈ, ਅਡਰ ਚੰਗਾ ਬਾਈ ਤੇ ਦੁੱਧ ਵੀ ਬਾਈ ਨੇ ਦੱਸਿਆ ਹੈਗਾ। ਵੱਛੀਆਂ ਦਾ ਮੁੱਲ ਆ, ਮੁੱਲ ਫਿਰ ਫੋਨ ਤੇ।
ਬਸ 35,000 ਰੁਪਏ।
35,000 ਰੁਪਏ, ਮਾਣ ਤਾਣ ਹੋ ਜੂ।
ਹਾਂ ਜੀ, ਬਾਕੀ ਤੁਹਾਨੂੰ ਪਤਾ ਜਿਹੜੇ ਦਿਨਾਂ 'ਚ ਡਾਕਟਰ ਸਾਹਿਬ ਇਹ ਰਹਿ ਗਈ ਤਾਂ ਕਰਮ ਵਾਲੀ ਕਿੰਨੇ ਰੁਪਈਆਂ ਦੀ ਹੈਗੀ।
ਸਹੀ ਗੱਲ ਆ ਬਾਈ, 35,000 ਰੁਪਿਆ ਮੁੱਲ ਆ ਬਾਈ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।